ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। PB pathshala ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਜਮਾਤ ਛੇਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਪੰਜਵਾਂ, ਧਰਤੀ ਦੇ ਪਰਿਮੰਡਲ, ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ ਇੱਕ, ਥਲ ਮੰਡਲ ਵਿੱਚ ਥਲ ਮੰਡਲ ਕਿਸ ਨੂੰ ਆਖਦੇ ਹਨ? ਉੱਤਰ, ਥਲ ਮੰਡਲ ਤੋਂ ਭਾਵ ਧਰਤੀ ਦੇ ਭੂਮੀ ਵਾਲੇ ਭਾਗ ਤੋਂ ਹੈ, ਜਿਸ ਵਿੱਚ ਉੱਚੇ ਪਰਬਤ, ਡੂੰਘੀਆਂ ਘਾਟੀਆਂ, ਵਿਸ਼ਾਲ ਮੈਦਾਨ ਅਤੇ ਪਠਾਰ ਸ਼ਾਮਿਲ ਹਨ। ਪ੍ਰਸ਼ਨ ਨੰਬਰ ਦੋ, ਧਰਤੀ 'ਤੇ ਪ੍ਰਮੁੱਖ ਭੂ ਰੂਪਾਂ ਦੇ ਨਾਮ ਲਿਖੋ। ਉੱਤਰ, ਨੰਬਰ ਇੱਕ ਪਹਾੜ, ਨੰਬਰ ਦੋ ਪਠਾਰ, ਨੰਬਰ ਤਿੰਨ ਮੈਦਾਨ। ਪ੍ਰਸ਼ਨ ਨੰਬਰ ਤਿੰਨ, ਪਰਬਤ ਲੜੀ ਕਿਸ ਨੂੰ ਆਖਦੇ ਹਨ? ਉੱਤਰ, ਪਹਾੜਾਂ ਦੇ ਉਹ ਥਲ ਰੂਪ ਜੋ ਆਪਣੇ ਆਲੇ ਦੁਆਲੇ ਸਤ੍ਹਾ ਤੋਂ ਉੱਚੇ, ਵੱਖੀਆਂ ਤੋਂ ਢਲਾਣਦਾਰ ਅਤੇ ਉੱਪਰਲੇ ਹਿੱਸਿਆਂ ਤੋਂ ਤਿਕੋਣੇ ਹੁੰਦੇ ਹਨ। ਇਹ ਆਮ ਕਰਕੇ ਧਰਤੀ 'ਤੇ ਇੱਕ ਲੜੀ ਦੇ ਰੂਪ ਵਿੱਚ ਹੁੰਦੇ ਹਨ। ਇਹਨਾਂ ਨੂੰ ਪਰਬਤ ਲੜੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਚਾਰ, ਵਾਯੂਮੰਡਲ ਜੀਵਨ ਪ੍ਰਣਾਲੀ ਨੂੰ ਜਿਉਣ ਵਿੱਚ ਕਿਵੇਂ ਸਹਾਇਤਾ ਕਰਦੇ ਹਨ? ਉੱਤਰ, ਵਾਯੂਮੰਡਲ ਤੋਂ ਆਕਸੀਜਨ ਗੈਸ ਲੈ ਕੇ ਜੀਵ ਸਾਹ ਲੈਂਦੇ ਹਨ। ਨੰਬਰ ਦੋ, ਵਾਯੂਮੰਡਲ ਵਿਚਲੀ ਨਾਈਟ੍ਰੋਜਨ ਗੈਸ ਸਜੀਵਾਂ ਦੇ ਵਧਣ ਫੁੱਲਣ ਵਿੱਚ ਸਹਾਇਤਾ ਕਰਦੀ ਹੈ। ਨੰਬਰ ਤਿੰਨ, ਵਾਯੂਮੰਡਲ ਤੋਂ ਕਾਰਬਨ ਡਾਈਆਕਸਾਈਡ ਗੈਸ ਲੈ ਕੇ ਪੌਦੇ ਆਪਣਾ ਭੋਜਨ ਬਣਾਉਂਦੇ ਹਨ। ਪ੍ਰਸ਼ਨ ਨੰਬਰ ਪੰਜ, ਮੇਜ਼ ਭੂ ਰੂਪ ਕਿਸ ਨੂੰ ਆਖਦੇ ਅਤੇ ਮੇਜ਼ ਭੂ ਰੂਪ ਕਿਸ ਨੂੰ ਅਤੇ ਕਿਉਂ ਆਖਦੇ ਹਨ? ਉੱਤਰ, ਮੇਜ਼ ਭੂ ਰੂਪ ਪਠਾਰ ਨੂੰ ਆਖਦੇ ਹਨ, ਕਿਉਂਕਿ ਇਸ ਦਾ ਉੱਪਰਲਾ ਸਿਰਾ ਮੇਜ਼ ਦੀ ਤਰ੍ਹਾਂ ਪੱਧਰਾ ਹੁੰਦਾ ਹੈ। ਪ੍ਰਸ਼ਨ ਨੰਬਰ ਛੇ, ਜਲ ਮੰਡਲ ਦੀ ਮਨੁੱਖ ਲਈ ਕੀ ਮਹੱਤਤਾ ਹੈ? ਉੱਤਰ, ਨੰਬਰ ਇੱਕ, ਜਲ ਮੰਡਲ ਤੋਂ ਬਿਨਾਂ ਮਨੁੱਖਾਂ, ਜੀਵ ਜੰਤੂਆਂ ਅਤੇ ਪੇੜ ਪੌਦਿਆਂ ਨੂੰ ਪਾਣੀ ਪ੍ਰਾਪਤ ਹੁੰਦਾ ਹੈ, ਜੋ ਕਿ ਉਹਨਾਂ ਦੇ ਜਿਉਂਦੇ ਰਹਿਣ ਲਈ ਬਹੁਤ ਜ਼ਰੂਰੀ ਹੈ। ਨੰਬਰ ਦੋ, ਜਲ ਮੰਡਲ ਵਰਖਾ ਲਿਆਉਣ ਵਿੱਚ ਸਹਾਇਤਾ ਕਰਦਾ ਹੈ। ਨੰਬਰ ਤਿੰਨ, ਇਸ ਤੋਂ ਇਲਾਵਾ ਦਰਿਆ, ਝੀਲਾਂ ਅਤੇ ਸਾਗਰ ਮੱਛੀਆਂ ਦੇ ਰੂਪ ਵਿੱਚ ਮਨੁੱਖ ਨੂੰ ਭੋਜਨ ਪ੍ਰਦਾਨ ਕਰਦੇ ਹਨ। ਪ੍ਰਸ਼ਨ ਨੰਬਰ ਸੱਤ, ਮਹਾਂਦੀਪ ਕਿਸ ਨੂੰ ਆਖਦੇ ਹਨ? ਉੱਤਰ, ਧਰਤੀ ਦੇ ਉਹ ਵੱਡੇ ਭਾਗ ਜਿਹੜੇ ਤਿੰਨ ਜਾਂ ਚਾਰ ਪਾਸਿਆਂ ਤੋਂ ਪਾਣੀ ਨਾਲ ਘਿਰੇ ਹੁੰਦੇ ਹਨ, ਮਹਾਂਦੀਪ ਅਖਵਾਉਂਦੇ ਹਨ। ਪ੍ਰਸ਼ਨ ਨੰਬਰ ਅੱਠ, ਧਰਤੀ ਦੇ ਕਿੰਨੇ ਮਹਾਂਦੀਪ ਹਨ? ਇਹਨਾਂ ਦੇ ਨਾਮ ਲਿਖੋ। ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਉੱਤਰ, ਧਰਤੀ 'ਤੇ ਸੱਤ ਮਹਾਂਦੀਪ ਹਨ। ਨੰਬਰ ਇੱਕ ਏਸ਼ੀਆ, ਨੰਬਰ ਦੋ ਅਫਰੀਕਾ, ਨੰਬਰ ਤਿੰਨ ਯੂਰਪ, ਨੰਬਰ ਚਾਰ ਉੱਤਰੀ ਅਮਰੀਕਾ, ਨੰਬਰ ਪੰਜ ਦੱਖਣੀ ਅਮਰੀਕਾ, ਨੰਬਰ ਛੇ ਆਸਟ੍ਰੇਲੀਆ, ਨੰਬਰ ਸੱਤ ਅੰਟਾਰਕਟਿਕ। ਸਭ ਤੋਂ ਵੱਡਾ ਮਹਾਂਦੀਪ ਏਸ਼ੀਆ ਹੈ। ਪ੍ਰਸ਼ਨ ਨੰਬਰ ਨੌ, ਮਹਾਂਸਾਗਰਾਂ ਦੇ ਨਾਮ ਦੱਸੋ। ਗਲੋਬ 'ਤੇ ਮਹਾਂਸਾਗਰਾਂ ਨੂੰ ਕਿਹੜੇ ਰੰਗ ਨਾਲ ਦਰਸਾਇਆ ਜਾਂਦਾ ਹੈ? ਉੱਤਰ, ਸੰਸਾਰ ਦੇ ਚਾਰ ਮਹਾਂਸਾਗਰ ਹਨ। ਨੰਬਰ ਇੱਕ, ਸ਼ਾਂਤ ਮਹਾਂਸਾਗਰ। ਨੰਬਰ ਦੋ, ਅੰਧ ਮਹਾਂਸਾਗਰ। ਨੰਬਰ ਤਿੰਨ, ਹਿੰਦ ਮਹਾਂਸਾਗਰ। ਨੰਬਰ ਚਾਰ, ਆਰਕਟਿਕ ਮਹਾਂਸਾਗਰ। ਗਲੋਬ 'ਤੇ ਮਹਾਂਸਾਗਰਾਂ ਨੂੰ ਨੀਲੇ ਰੰਗ ਨਾਲ ਦਰਸਾਇਆ ਜਾਂਦਾ ਹੈ। ਪ੍ਰਸ਼ਨ ਨੰਬਰ ਦਸ, ਜੀਵ ਮੰਡਲ ਕਿਸ ਨੂੰ ਆਖਦੇ ਹਨ? ਇਸ ਬਾਰੇ ਸੰਖੇਪ ਜਾਣਕਾਰੀ ਦਿਓ। ਉੱਤਰ, ਧਰਤੀ ਦੇ ਜਿਸ ਭਾਗ 'ਤੇ ਵੱਖ-ਵੱਖ ਜੀਵ ਜੰਤੂ ਅਤੇ ਪੇੜ ਪੌਦੇ ਰਹਿੰਦੇ ਹਨ, ਉਸ ਨੂੰ ਜੀਵ ਮੰਡਲ ਆਖਦੇ ਹਨ। ਇਸ ਨੂੰ ਜੀਵਨ ਪੱਟੀ ਵੀ ਕਿਹਾ ਜਾਂਦਾ ਹੈ। ਇਹ ਧਰਤੀ ਦੀ ਤਹਿ ਤੋਂ ਕੁਝ ਹੇਠਾਂ ਪਾਣੀ ਵਿੱਚ ਅਤੇ ਧਰਤੀ ਦੀ ਤਹਿ ਤੋਂ ਕੁਝ ਕੁ ਉੱਪਰ ਹਵਾ ਤੱਕ ਫੈਲਿਆ ਹੈ। ਪ੍ਰਸ਼ਨ ਨੰਬਰ ਗਿਆਰਾਂ, ਜੀਵ ਮੰਡਲ ਦਾ ਪ੍ਰਮੁੱਖ ਪ੍ਰਾਣੀ ਹੋਣ ਕਰਕੇ ਮਨੁੱਖ ਨੂੰ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਉੱਤਰ, ਮਨੁੱਖ ਨੂੰ ਵਧਦੀ ਜਨਸੰਖਿਆ 'ਤੇ ਰੋਕ ਲਗਾਉਣੀ ਚਾਹੀਦੀ ਹੈ। ਨੰਬਰ ਦੋ, ਕੁਦਰਤੀ ਸਾਧਨਾਂ ਦੀ ਸਾਵਧਾਨੀ ਨਾਲ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਮਨੁੱਖ ਨੂੰ ਜੀਓ ਅਤੇ ਜਿਉਣ ਦਿਓ ਦਾ ਨਿਯਮ ਅਪਣਾਉਣਾ ਚਾਹੀਦਾ ਹੈ। ਨੰਬ ਪ੍ਰਸ਼ਨ ਨੰਬਰ ਗਿਆਰਾਂ, ਖਾਲੀ ਥਾਵਾਂ ਭਰੋ। ਨੰਬਰ ਇੱਕ, ਸਭ ਤੋਂ ਛੋਟਾ ਮਹਾਂਦੀਪ ਆਸਟ੍ਰੇਲੀਆ। ਨੰਬਰ ਦੋ, ਡੈਸ਼ ਦੂਸਰੇ ਨੰਬਰ 'ਤੇ ਵੱਡਾ ਮਹਾਂਦੀਪ ਹੈ। ਨੰਬਰ ਤਿੰਨ, ਆਰਕਟਿਕ ਸਾਗਰ ਨੇ ਉੱਤਰੀ ਧਰੁਵ ਚੁਫੇਰਿਓਂ ਘੇਰਿਆ ਹੋਇਆ ਹੈ। ਨੰਬਰ ਚਾਰ, ਦੱਖਣੀ ਮਹਾਂਸਾਗਰ ਨੇ ਦੱਖਣੀ ਅਫਰੀਕਾ ਮਹਾਂਦੀਪ ਨੂੰ ਘੇਰਿਆ ਹੋਇਆ ਹੈ। ਨੰਬਰ ਪੰਜ, ਧਰਤੀ ਦਾ ਦੋ ਬਟਾ ਤਿੰਨ ਹਿੱਸਾ ਪਾਣੀ ਨੇ ਘੇਰਿਆ ਹੋਇਆ ਹੈ। ਨੰਬਰ ਛੇ, ਅੰਟਾਰਕਟਿਕ ਮਹਾਂਦੀਪ ਨੂੰ ਚਿੱਟਾ ਮਹਾਂਦੀਪ ਆਖਦੇ ਹਨ। ਨੰਬਰ ਸੱਤ, ਜੀਵ ਪਰਿਮੰਡਲ ਨੂੰ ਤਿੰਨੋਂ ਪਰਿਮੰਡਲ ਪ੍ਰਭਾਵਿਤ ਕਰਦੇ ਹਨ। ਧੰਨਵਾਦ।